ਪੰਜਾਬ ਔਰ ਹਰਿਆਣਾ ਹਾਈ ਕੋਰਟ ਦਾ ਇੱਕ ਵੱਡਾ ਫੈਸਲਾ ਆਇਆ ਹੈ। ਪ੍ਰੋਬ ਹੈ, ਚੰਡੀਗੜ੍ਹ ਪੁਲਿਸ ਇਨਵੈਸਟੀਗੇਟ ਕਰੂਗੀ। ਚਾਰ ਮਹੀਨੇ ਦਿੱਤੇ ਗਏ ਨੇ ਪ੍ਰੋਬ ਕੰਪਲੀਸ਼ਨ 'ਚ। ਮੈਮ, ਅੰਦਰ ਕੀ ਹੋਇਆ? ਕਿਉਂਕਿ ਤੁਹਾਡੀ ਪਲੀ ਸੀ ਸੀਬੀਆਈ ਪ੍ਰੋਬ।
ਹਾਂਜੀ, ਸਾਡੀ ਪਟੀਸ਼ਨ ਅਲਾਉ ਕਰਤੀ ਹੈ ਆਨਰੇਬਲ ਹਾਈ ਕੋਰਟ ਨੇ। ਸਾਡੀ ਪਲੀ ਸਿਰਫ ਸੀਬੀਆਈ ਲਈ ਨਹੀਂ ਸੀਗੀ, ਸਾਡੀ ਪ੍ਰੇਅਰ ਸੀਗੀ ਕਿ ਇਹ ਜਿਹੜੀ ਐਫ ਆਈ ਆਰ ਤੇ ਇਸ ਦੀ ਇਨਵੈਸਟੀਗੇਸ਼ਨ ਹੈ, ਇਹ ਕਿਸੇ ਵੀ ਇੱਕ ਇੰਡੀਪੈਂਡੈਂਟ ਏਜੰਸੀ ਨੂੰ ਦਿੱਤੀ ਜਾਵੇ ਜਾਂ ਫਿਰ ਸੀਬੀਆਈ ਨੂੰ ਦਿੱਤੀ ਜਾਵੇ, ਜੋ ਕੋਰਟ ਨੂੰ ਠੀਕ ਲੱਗਦਾ ਹੈ। ਤਾਂ ਹੁਣ ਇੰਡੀਪੈਂਡੈਂਟ ਪੁਲਿਸ ਨੂੰ, ਜਿਹੜੀ ਕਿ ਚੰਡੀਗੜ੍ਹ ਪੁਲਿਸ ਹੈ, it has been given to the Chandigarh Police without any interference of the Punjab Police cadre officers.
ਇੱਕ ਹੋਰ ਚੀਜ਼ ਹੈ ਕਿ ਚਾਰ ਮਹੀਨੇ ਵਿੱਚ ਪ੍ਰੋਬ ਕੰਪਲੀਟ ਹੋ ਜਾਣੀ ਚਾਹੀਦੀ ਹੈ। ਅ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਤੁਹਾਡੀ ਦੂਜੀ ਪਲੀ ਸੀਗੀ ਕਿ ਪੰਜਾਬ ਕਾਡਰ ਦਾ ਕੋਈ ਹੋਏ ਨਾ, ਕਿਉਂਕਿ ਚੰਡੀਗੜ੍ਹ ਪੁਲਿਸ ਮਿਕਸ ਹੁੰਦੀ ਹੈ ਹਰਿਆਣਾ ਔਰ ਪੰਜਾਬ ਦੀ।
ਹਾਂਜੀ, four months time has been given that investigation will be completed within four months and report will be submitted by the Chandigarh Police. So we prayed to the court ਕਿ ਇਹਦੇ ਵਿੱਚ, since there are many officers in Chandigarh who are also from Punjab and also from Haryana, so the court has ordered that it will not be headed by any Punjab Police officer or it uh, Punjab Police officer will not be a part of the investigation.
ਹਾਂਜੀ, ਅ, ਸਾਰੇ ਵੈਟਰਨਸ ਹੈ ਇੱਥੇ ਆਏ ਨੇ, ਉਹਨਾਂ ਦੇ ਨਾਲ ਗੱਲ ਕਰਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਅਹ ਮੈਂ ਜੋ ਕਿ ਸ਼ੁਰੂ ਤੋਂ ਹੀ ਸ਼ੁਰੂ ਹੋਇਆ ਹੈ, ਇਹ ਲਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਹਿਲਾਂ ਤਾਂ ਡਿਨਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਹੁਣ ਇਹਨੂੰ ਅਵੋਇਡ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਹੋਰ ਕੁਝ ਨਹੀਂ ਹੈ।
ਹਾਂ
ਉਹ ਜੱਜ ਸਾਹਿਬ ਵੀ ਬਦਲੀ ਕਰ ਦਿੱਤੇ ਇੱਕ ਵਾਰੀ।
ਹਾਂ
ਇਹਦੇ ਤੋਂ ਅਸੀਂ ਕੀ ਸਮਝੀਏ?
ਹਾਂਜੀ
ਅਸੀਂ we honor the we respect the judge, we believe them, we respect them, but what was the necessity of changing the judge at the last moment?
Sir, ਕਿਸ ਤਰ੍ਹਾਂ ਦੇਖਦੇ ਹੋ ਕੇਸ ਨੂੰ?
ਦੇਖੋ, ਸਾਡੀ ਮੰਗ ਤਾਂ ਸੀਗੀ C B I the investigation. Now if the court feels ਕਿ this is okay, we let's see. If they are saying so long as they do not, you know, ਹੁਣ ਪੁਲਿਸ ਦਾ ਵੀ ਇੱਕ ਅਹ, ਪਹਿਲੂ ਇਹ ਹੁੰਦਾ ਹੈ ਕਿ the officer can be from Punjab cadre with the U T, you know, with posted in U T. Now, if it is an officer from the Punjab cadre with the U T, then obviously, uh, you know, you know what could be the outcome. So we expect, ਜਾਂ ਅਸੀਂ ਕਰਦੇ ਹਾਂ ਕਿ ਹੁਣ ਜੇ ਇਹਨਾਂ ਨੇ ਕੀਤਾ ਹੀ ਇਹ ਹੈ, I think there was some mention also about uh, the co-option of uh, an army rep. Well, so long as it is kept under a proper, you know, a guy, uh, somebody is observing it nicely, and it is un- totally fair, we will accept it. But if it is not fair, then I think it will be not, it will be a travesty of justice for a simple reason that we need to understand we are leading to anarchy.
ਹਾਂਜੀ, ਤਾਂ ਜੇ ਵੈਟਰਨਸ ਹੈ ਉਹ ਕਰ ਰਹੇ ਹੈ, ਤੇ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਹੈ ਹੁਣ ਆ ਚੁੱਕਿਆ ਬਾਹਰ ਔਰ ਅ, ਦੇਖੋ ਇੱਕ ਬਰੀਫਿੰਗ ਕਰਨ ਦੀ ਕੋਸ਼ਿਸ਼ ਹੈ, ਕਿਉਂਕਿ ਇੱਕ ਲੰਬੀ ਮੰਗ ਇੱਥੇ ਰਹੀ ਸੀਗੀ ਤੇ ਅਸੀਂ ਸੁਣ ਸਕਦੇ ਕਿ
ਖਾਸ ਗੱਲਬਾਤ।
ਮੈਡਮ, ਅੱਜ ਤੁਸੀਂ ਸੈਟੀਸਫਾਈ ਹੋ, ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤੀ ਗਈ ਹੈ ਇਹ ਚੀਜ਼ ਕੇ ਇਨਕੁਆਇਰੀ?
ਜੀ ਬਿਲ ਜੀ ਬਿਲਕੁਲ, because ਜੋ ਮੈਨੂੰ ਡਰ ਸੀਗਾ ਕਿ ਪੰਜਾਬ ਪੁਲਿਸ ਜਾਂ ਪੰਜਾਬ ਅ, ਪੁਲਿਸ ਜਾਂ ਪੰਜਾਬ ਕਾਡਰ ਵਾਲੇ ਜਿਹੜੇ ਆਈਪੀਐਸ ਹਨ, ਉਹ ਇਸ ਨੂੰ ਖਰਾਬ ਕਰਨਗੇ ਤੇ ਅ, Punjab Police can not be trusted with the investigation, ਜੱਜ ਸਾਹਿਬ ਨੇ ਆਪੇ ਹੀ ਕਿਹਾ, ਕਿਉਂਕਿ ਜੋ ਉਹਨਾਂ ਨੇ ਹੁਣੇ ਤੱਕ ਕੀਤਾ ਉਸ ਦੀ ਵਜ੍ਹਾ ਨਾਲ ਔਰ ਜੋ ਉਹਨਾਂ ਦੀ ਸਟੇਟਮੈਂਟਸ ਆਈਆਂ ਉਸ ਦੀ ਵਜ੍ਹਾ ਨਾਲ। ਤੋ the investigation is given to U T Chandigarh under D G I P S। ਉਹ ਆਪਣੀ ਟੀਮ ਸਿਲੈਕਟ ਕਰਨਗੇ, ਉਹਨਾਂ ਦੇ ਅੰਡਰ ਹੋਏਗੀ ਔਰ no officer from Punjab cadre or Punjab Police official will be in this investigation. We have said ਕਿ to be a fair inquiry, ਕੱਲ ਇਹ ਨਾ ਸੋਚਣ ਕਿ ਆਰਮੀ ਸੀਗੀ ਤੇ ਆਰਮੀ ਨੇ ਕੁਝ ਕਰਾ। So we have said nothing, no army, no police, but we want a fair investigation, ਜਿਸ ਤੇ ਅੱਜ ਤੱਕ ਮੈਂ ਹੁਣੇ ਤੱਕ ਇਹੋ ਲੜਾਈ ਲੜ ਰਹੀ ਸੀ ਕਿ ਮੈਨੂੰ ਫੇਅਰ ਇਨਵੈਸਟੀਗੇਸ਼ਨ ਚਾਹੀਦੀ ਹੈ, ਗਲਤੀ ਜਿਸ ਦੀ ਉਹ ਸਾਹਮਣੇ ਆਏ। ਤੇ they have said time bound ਕੀਤੀ ਹੈ ਚਾਰ ਮਹੀਨੇ ਲਈ, ਚਾਰ ਮੰਥਸ ਦੇ ਅੰਦਰ ਇਹ ਇਨਕੁਆਇਰੀ ਖਤਮ ਕਰਕੇ ਹਾਈ ਕੋਰਟ ਤੇ ਅਪੀਲ।
ਮੈਮ, S S P ਦੇ ਤਬਾਦਲੇ ਦੀ ਵੀ ਤੁਸੀਂ ਗੱਲ
Ma'am, are you disappointed disappointed ਹੋ ਗਏ ਕਿ ਉਹ ਸੀਬੀਆਈ ਨੂੰ ਤੁਸੀਂ
ਜੀ, ਮੈਂ I am happy still ਕਿ ਮੈਨੂੰ ਕੁਝ ਤੇ ਹੀ- ਅਹ ਦੇਖੋ, ਆਪਾਂ ਮੈਂ ਤੁਹਾਨੂੰ ਕੱਲ ਵੀ ਕਿਹਾ ਸੀਗਾ, ਮੈਨੂੰ ਸਿਸਟਮ ਤੇ ਥੋੜਾ ਜਿਹਾ ਭਰੋਸਾ ਹੈ। ਸੋ ਐਟਲੀਸਟ ਸਿਸਟਮ ਨੇ ਇੰਨਾ ਤੇ ਮੈਨੂੰ ਸੁਣਿਆ ਕਿ ਪੰਜਾਬ ਪੁਲਿਸ ਜਾਂ ਪੰਜਾਬ ਕਾਡਰ ਦੇ ਬੰਦਿਆਂ ਨੂੰ ਨਹੀਂ ਪਾਇਆ ਜਿਨ੍ਹਾਂ ਤੋਂ ਮੈਨੂੰ ਡਰ ਸੀਗਾ, ਜਿਸ ਤੋਂ ਮੈਨੂੰ ਡਰ ਸੀਗਾ।
ਸਾਹਮਣੇ ਦੇਖ ਕੇ ਮੈਮ, ਫਰੰਟ ਫਰੰਟ ਕੈਮਰਾ। ਐਸਐਸਪੀ ਦੇ ਤਬਾਦਲੇ ਦੀ ਵੀ ਤੁਸੀਂ ਡਿਮਾਂਡ ਕੀਤੀ।
ਜੀ, ਉਹ ਤੇ ਪ- ਮਾਨ ਸਰਕਾਰ ਨੇ ਸਾਡੇ ਨਾਲ ਜਿੰਨਾ ਵੱਡਾ ਧੋਖਾ ਕੀਤਾ ਹੈ, ਪੂਰੇ ਪੰਜਾਬ ਦੀ ਧੀਆਂ ਨਾਲ ਧੋਖਾ ਕੀਤਾ ਹੈ। ਇਹੀ ਜਦ ਮੈਂ ਮਾਨ ਸਾਹਿਬ ਇੰਨੀ ਗੱਲ ਸੁਣ ਲਿਓ, ਜਿਹੜੀ ਧੀਆਂ ਤੁਹਾਨੂੰ ਵ- ਮਾਵਾਂ ਤੇ ਧੀਆਂ ਆਸ਼ੀਰਵਾਦ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਬੰਦਾ ਚੜਦਾ ਹੈ ਤੇ ਤੁਸੀਂ ਕਿਤੇ ਚੜੋਗੇ ਨਹੀਂ ਜਿੰਨੀ ਤੁਸੀਂ ਮਾਵਾਂ ਤੇ ਧੀਆਂ ਦਾ ਦਿਲ ਦੁਖਾਇਆ ਹੈ। ਇਹ ਮਾਨ ਸਾਹਿਬ ਨੂੰ ਮੇਰੇ ਵੱਲੋਂ ਦੇ ਦਿਓ, ਜੋ ਤੁਸੀਂ ਮੇਰੇ ਸਿਰ ਤੇ ਹੱਥ ਰੱਖ ਕੇ ਮੈਨੂੰ ਭਰੋਸਾ ਦਿੱਤਾ ਸੀ। ਇਹ ਜੇ ਮ- ਸਰਕਾਰ ਦੋ ਹੋਣ ਤੋਂ ਸਰਕਾਰ ਨਾ ਹੋਏ ਔਰ ਗਵਰਨਰ ਰੂਲ ਦੇ ਦਿੱਤਾ ਜਾਏ ਜਾਂ ਬੈਟਰ ਹੈ।
ਮੈਡਮ, ਤੁਸੀਂ ਇੱਕ ਵੀਡੀਓ ਵੀ ਸ਼ੇਅਰ ਕੀਤਾ ਜਿਹਦੇ ਵਿੱਚ ਅੱਜ ਅੱਜ ਵੀਡੀਓ ਸੀਆਈਡੀ ਪਿੱਛੇ ਕਰ ਰਿਹਾ ਹੈ।
ਤੇ
ਜੀ, ਅੱਜ ਮੈਨੂੰ ਮੈਂ ਆਈ ਸੀਗੀ, ਇੱਕ ਬੰਦਾ ਆਰਮੀ ਦਾ ਨਹੀਂ ਸੀ ਜੀ, ਉਹ ਆਰਪੀ ਦਾ ਅ, ਸੀਗਾ।
ਆਰਪੀ।
ਉਸ ਉਹ ਮੇਰੇ ਪਟਿਆਲੇ ਤੋਂ ਜਦੋਂ ਮੈਂ ਚਲੀ ਆ, ਮੈਂ ਤੁਹਾਨੂੰ ਵੀਡੀਓ ਦੇ ਉਦੋਂ ਦੀ ਸਾਨੂੰ ਫੋਲੋ ਕਰ ਰਿਹਾ ਸੀ। ਉਸਨੇ ਵੀਡੀਓ ਵੌਇਸ ਮੈਸੇजेस ਭੇਜੇ ਹੋਏ ਸੀਗੇ ਕਿ ਅ, ਵਾ- ਘਰੋਂ ਨਿਕਲ ਗਏ ਹਨ, they have reach forty-two number, ਪੰਤਾਲੀ ਗੱਡੀ ਨੰਬਰ, ਸਾਰਾ ਕੁਝ ਦੱਸਦਾ ਸੀਗਾ।
ਅ, ਤੇ ਤੁਸੀਂ ਸੁਣ ਰਹੇ ਸੀ ਅ, ਕਿਸ ਤਰ੍ਹਾਂ ਅ, ਜੋ ਜਸਵਿੰਦਰ ਕੌਰ ਹੈ ਹੁਣ ਗੱਲ ਕਰ ਰਹੇ ਸੀ। ਅ, ਤੇ ਹੁਣ ਅੱਜ ਵੱਡਾ ਫੈਸਲਾ ਆਇਆ ਹੈ, ਸੀਬੀਆਈ ਦੀ ਪਲੀ ਨਹੀਂ ਲੇਕਿਨ ਅ, ਚੰਡੀਗੜ੍ਹ ਪੁਲਿਸ ਜੋ ਕਿ ਯੂਟੀ ਪੁਲਿਸ ਹੈ ਉਸ ਪੂਰੇ ਮਾਮਲੇ ਨੂੰ ਇਨਵੈਸਟੀਗੇਟ ਕਰੂਗੀ ਔਰ ਚਾਰ ਮਹੀਨੇ ਵਿੱਚ ਪ੍ਰੋਬ ਖਤਮ ਹੋ ਜਾਊਗੀ। ਡੀਜੀਪੀ ਜੇ ਹੈ ਉਹ ਆਪਣੀ ਟੀਮ ਡਿਸਾਈਡ ਕਰਨਗੇ। ਤੋ ਇਹ ਅ, ਪੂਰੀ ਗੱਲ ਜੋ ਹੈ ਅੱਜ ਪੰਜਾਬ ਔਰ ਹਰਿਆਣਾ ਕੋਰਟ ਦਾ ਵੱਡਾ ਫੈਸਲਾ ਆਇਆ ਹੈ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ, Punjab Tak।